ਲਓ ਵੀ ਆਹ ਜਿਹੜੀ ਜੈਂਟਸ ਜੁੱਤੀਆਂ ਪਈਆਂ ਸਾਰੀਆਂ ਬਾਈ ਕਹਿੰਦਾ ਪੰਜ ਸੌ ਦੀਆਂ, ਕੋਈ ਵੀ ਤੁਸੀਂ ਸਿਲੈਕਟ ਕਰ ਸਕਦੇ ਹੋ।
ਕਿ ਬਹੁਤ ਸੋਹਣੀ ਲੱਗਦੀ ਆ ਪੈਰ ਦੇ ਵਿੱਚ ਪਾਈ ਹੋਈ। ਆਪਾਂ ਤਾਂ ਫਾਈਨਲ ਕਰਤੀ ਇਹ ਵਾਲੀ, ਲੈ ਲਈ ਆ। ਬਾਕੀ ਆਪਾਂ ਹੋਰ ਵੀ ਕਢਾ ਕੇ ਦੇਖਦੇ ਆ। ਆਪਣੀ ਸ਼ਾਪ ਵਗੈਰਾ ਲਈ ਕੋਈ ਬਿਜ਼ਨਸ ਇਦਾਂ ਦਾ ਜੁੱਤੀਆਂ ਕਰਨਾ ਚਾਹੁੰਦੇ ਹੋ ਤਾਂ ਵੀ ਤੁਸੀਂ ਇੱਥੇ ਆ ਕੇ ਵਿਜ਼ਿਟ ਕਰਕੇ ਇਕੱਠਾ ਆਪਣਾ ਇੱਕ ਲੈ ਕੇ ਜਾ ਸਕਦੇ। ਕਿਆ ਬਾਤ ਹੈ, ਬਹੁਤ ਸੋਹਣੀ ਫਿਨਿਸ਼ਿੰਗ ਹੈ, ਬਹੁਤ ਸੋਹਣੀ ਫਿਨਿਸ਼ਿੰਗ ਹੈ। ਵਾਓ, ਬਹੁਤ ਸੋਹਣਾ ਕੁੰਦਨ ਦੀ ਤਰ੍ਹਾਂ ਇੱਕ ਵਰਕ ਕੀਤਾ ਹੋਇਆ, ਕੁੰਦਨ ਦਾ ਵਰਕ, ਜਿਵੇਂ ਆਪਾਂ ਕੁੰਦਨ ਦੇ ਨੈਕ ਪੀਸ ਤਾਂ ਬਹੁਤ
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ Malerkotla ਤੇ ਤੁਸੀਂ ਮੇਰੇ ਮਗਰ Punjabi jutti ਦੇਖ ਸਕਦੇ ਹੋ ਕਿੰਨੀ ਜ਼ਿਆਦਾ ਆ। ਤੁਹਾਨੂੰ ਸਾਰੀ ਆਪਾਂ Punjabi jutti ਦਿਖਾਵਾਂਗੇ, ਆਪਾਂ ਕਿਹੜੀ ਦੁਕਾਨ ਤੇ ਆ, ਸਾਰਿਆਂ ਨਾਲ ਕੰਟੈਕਟ ਨੰਬਰ, ਸਾਰਾ ਐਡਰੈਸ ਤੁਹਾਨੂੰ ਦੱਸਾਂਗੇ ਤੇ ਬਹੁਤ ਹੀ ਸੋਹਣੇ ਰੇਟ ਤੇ ਤੁਹਾਨੂੰ ਇੱਥੋਂ Punjabi jutti, ਨਵੇਂ ਡਿਜ਼ਾਈਨ ਤੁਹਾਨੂੰ, ਬਾਕੀ ਹੋਰ ਵੀ ਤੁਸੀਂ ਆਪਣੇ ਮਨਪਸੰਦ ਦੇ ਡਿਜ਼ਾਈਨ ਇੱਥੋਂ ਤਿਆਰ ਕਰਵਾ ਸਕਦੇ ਹੋ। ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ ਤੇ ਵੀਡੀਓ ਨੂੰ ਐਂਡ ਤੱਕ ਬਣੇ ਰਹੋ।
ਕਿ ਅਲੱਗ-ਅਲੱਗ ਪ੍ਰਾਈਸ ਰਹਿਣਗੇ ਔਰ ਪ੍ਰਾਈਸ ਬਹੁਤ ਹੀ ਰੀਜ਼ਨੇਬਲ ਰਹਿਣਗੇ। ਤੁਸੀਂ ਵਿਜ਼ਿਟ ਕਰਕੇ ਵੀ ਲੈ ਸਕਦੇ ਹੋ, ਆਨਲਾਈਨ ਆਰਡਰ ਵੀ ਕਰ ਸਕਦੇ ਹੋ ਤੇ ਬਹੁਤ ਤਰ੍ਹਾਂ ਦੀ Punjabi jutti ਦੀ ਵੈਰਾਈਟੀ ਹੈ ਇਹਨਾਂ ਦੇ ਕੋਲ ਔਰ ਬਹੁਤ ਹੀ ਵਧੀਆ ਚਮੜੇ ਦੇ ਵਿੱਚ ਵੀ ਤੁਹਾਨੂੰ ਮਿਲ ਜੇਗੀ ਇੱਥੇ ਤੇ ਪ੍ਰਾਈਸ ਤੁਸੀਂ ਸੁਣ ਕੇ ਹੈਰਾਨ ਰਹਿ ਜਾਣਾ। ਸੋ ਚਲੋ ਜੀ, ਆਪਾਂ ਦੇਖਦੇ ਹਾਂ ਕਿਹੜੇ ਕਿਹੜੇ ਡਿਜ਼ਾਈਨ ਨੇ ਇਹਨਾਂ ਕੋਲ। ਸੋ ਲਓ ਜੀ, ਸਭ ਤੋਂ ਪਹਿਲਾਂ ਸਟਾਰਟਿੰਗ ਰੇਂਜ ਜਿਹੜੀ ਇਹਨਾਂ ਕੋਲ ਰਹਿਣੀ ਆ Jutti ਦੀ, ਉਹ ਹੈਗੀ ਆ ਸਾਢੇ ਤਿੰਨ ਸੌ, ਚਾਰ ਸੌ। ਤੇ ਤੁਸੀਂ ਵਰਕ ਦੇਖ ਸਕਦੇ ਹੋ ਉੱਪਰ ਕਿੰਨਾ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਹੋਇਆ ਤੇ ਬਹੁਤ ਹੀ ਸੋਹਣੀਆਂ ਜੁੱਤੀਆਂ ਨੇ। ਤੇ ਅੱਜ ਆਪਾਂ ਤਾਂ ਲੈ ਕੇ ਜਾਣਾ ਬੈਗ ਭਰ ਕੇ ਜੁੱਤੀਆਂ ਦਾ ਇੱਥੋਂ। ਤੇ ਕਲਰ ਤੁਸੀਂ ਦੇਖ ਸਕਦੇ ਹੋ, ਮਤਲਬ ਕਿੰਨੇ ਸੋਹਣੇ ਕਲਰ ਪਾਏ ਹੋਏ ਨੇ ਜੁੱਤੀਆਂ ਦੇ ਵਿੱਚ, ਇੱਕ ਅਲੱਗ ਤਰ੍ਹਾਂ ਦੇ ਕੰਟਰਾਸਟ ਦਿੱਤੇ ਹੋਏ ਨੇ ਕਿਸੇ ਵੀ ਸੂਟ ਨਾਲ।
ਬਾਕੀ ਹਰੇਕ ਸੂਟ ਨਾਲ ਯੂਜ਼ ਹੋਏ।
ਹਾਂ, ਮਲਟੀ ਦੇ ਵਿੱਚ ਦਿੱਤੀ ਗਈ ਹੈ ਇਹ ਤੇ ਸਿੰਗਲ ਕਲਰ ਲੈਣਾ ਚਾਹੁੰਦੇ ਹੋ ਉਹ ਵੀ ਲੈ ਸਕਦੇ ਆ। ਵਾਓ, ਵਰਕ ਦੇ ਵਿੱਚ ਫਿਨਿਸ਼ਿੰਗ ਪੂਰੀ ਹੈ ਔਰ ਚਮਕ ਪੂਰੀ ਹੈ, ਪੂਰੀ ਤਰ੍ਹਾਂ ਬਹੁਤ ਸੋਹਣਾ ਵਰਕ ਲੱਗ ਰਿਹਾ, ਪੂਰੀ ਤਰ੍ਹਾਂ ਚਮਕ ਰਿਹਾ ਵਰਕ। ਤੇ ਸਾਰੀ ਰੇਂਜ ਤੁਸੀਂ ਦੇਖ ਸਕਦੇ ਹੋ ਤੇ ਪ੍ਰਾਈਸ ਮਤਲਬ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਨੇ ਇਹਨਾਂ ਦੇ। ਔਰ ਇਹ ਤੁਸੀਂ ਆਨਲਾਈਨ ਵੀ ਨਾ ਵੀਰ ਜੀ ਭੇਜ ਦਿੰਦੇ ਹੋ? ਓਕੇ, ਤੁਸੀਂ ਘਰ ਬੈਠੇ ਵੀ ਆਰਡਰ ਕਰ ਸਕਦੇ ਹੋ ਜੀ। ਇਹਨਾਂ ਦਾ WhatsApp number ਆਪਾਂ ਤੁਹਾਨੂੰ ਦਵਾਂਗੇ ਤੇ ਤੁਸੀਂ WhatsApp ਤੇ ਇਹਨਾਂ ਨਾਲ ਗੱਲ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਸਾਈਜ਼ ਦੱਸੋ, ਐਡਰੈਸ ਦੱਸੋ ਤੇ ਤੁਹਾਡੇ ਘਰ ਪਹੁੰਚ ਜਾਏਗਾ ਤੁਹਾਡਾ ਆਰਡਰ। ਸੋ ਵੈਰਾਈਟੀ ਤੁਸੀਂ ਦੇਖ ਸਕਦੇ ਹੋ ਜੁੱਤੀਆਂ ਦੀ ਸਾਰੀ ਅਲੱਗ-ਅਲੱਗ ਤਰ੍ਹਾਂ ਦੀ ਰਹੇਗੀ। ਤੇ ਆਪਾਂ ਸਭ ਤੋਂ ਪਹਿਲਾਂ ਆਉਂਦੇ ਸਾਰ ਪਸੰਦ ਕੀਤੀ ਹੈ ਇਹ ਬਲੈਕ Jutti, ਜਿਹੜੀ ਕਿ ਬਹੁਤ ਸੋਹਣੀ ਲੱਗਦੀ ਆ ਪੈਰ ਦੇ ਵਿੱਚ ਪਾਈ ਹੋਈ। ਆਪਾਂ ਤਾਂ ਫਾਈਨਲ ਕਰਤੀ ਇਹ ਵਾਲੀ, ਲੈ ਲਈ ਆ। ਬਾਕੀ ਆਪਾਂ ਹੋਰ ਵੀ ਕਢਾ ਕੇ ਦੇਖਦੇ ਆ। ਤੇ ਮਤਲਬ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਵਰਕ ਹੈ ਜਿਹੜਾ ਉਹ ਟਾਈਮ ਦੇ ਹਿਸਾਬ ਨਾਲ ਡਲ ਨਹੀਂ ਹੋਏਗਾ। ਬਹੁਤ ਸੋਹਣੀ ਫਿਨਿਸ਼ਿੰਗ ਹੈ ਤੇ ਬਹੁਤ ਸੋਹਣੀ ਚਮਕ ਹੈ ਵਰਕ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਤੇ ਪੈਰ ਦੇ ਵਿੱਚ ਪਾਈ ਹੋਈ ਵੀ Jutti ਇੱਕ ਅਲੱਗ ਹੀ ਲੁੱਕ ਦੇ ਰਹੀ ਹੈ। ਤੇ ਬਾਕੀ ਆਪਾਂ ਹੋਰ ਵੀ ਡਿਜ਼ਾਈਨ ਦੇਖਦੇ ਹਾਂ। ਜਿੱਦਾਂ ਭਾਜੀ ਇਹ ਵਾਲੇ ਕਲਰ ਉਹ ਹੁੰਦੇ ਆ ਡਿਜ਼ਾਈਨ, ਜਿਵੇਂ ਜਰੀ ਦਾ ਹੋ ਗਿਆ, ਇਹਦੇ ਵਿੱਚ ਕੁਝ ਦਿਖਾ ਦਿਓ। ਹਾਂਜੀ, ਇਦਾਂ ਦਾ ਕੁਝ।
ਸੋ ਇਹਨਾਂ ਦਾ ਪ੍ਰਾਈਸ ਜਿਹੜਾ ਰਹੇਗਾ ਜੀ ਚਾਰ ਸੌ, ਸਾਢੇ ਚਾਰ ਸੌ, ਪੰਜ ਸੌ, ਬਸ ਇੱਥੇ ਤੱਕ ਪ੍ਰਾਈਸ ਰਹਿਣ ਵਾਲਾ ਆ। ਸੋ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ ਜਿਵੇਂ ਤਿੱਲੇ ਦਾ ਜਾਂ ਜਰੀ ਦਾ ਵਰਕ ਬੋਲ ਦਿੰਦੇ ਆ। ਸੋ ਚਮੜੇ ਦੇ ਵਿੱਚ ਆ ਜਾਂਦੀਆਂ ਨੇ ਇਹ ਵਾਲੀਆਂ ਭਾਜੀ? ਇਹ ਵਾਲੀਆਂ ਚਮੜੇ ਦੇ ਵਿੱਚ ਆ ਗਈਆਂ ਜੀ ਤੇ ਵਰਕ ਦੇਖੋ ਪਿਓਰ ਪੰਜਾਬੀ ਸੂਟ ਨਾਲ।
ਇਹ ਜਰੀ ਦਾ ਕੰਮ
ਠੀਕ ਹੈ ਜੀ, ਇਹ ਸਾਰਾ ਜਰੀ ਦਾ ਹੈਂਡ ਵਰਕ ਹੈ ਜੀ। ਦੇਖੋ ਤੁਸੀਂ ਕਿੰਨੀ ਸੋਹਣੀ ਫਿਨਿਸ਼ਿੰਗ ਹੈ।
ਮੈਮ ਬਲੈਕ ਵੀ ਦਿਖਾ ਦਿੱਤੀ ਨਵੀਂ ਆਈ
ਚਮੜੇ ਦੇ ਵਿੱਚ ਆ ਗਿਆ ਇਹ, ਤੁਸੀਂ ਦੇਖ ਸਕਦੇ। ਇਹ ਚਮੜੇ ਦੇ ਵਿੱਚ ਹੁੰਦੀਆਂ, ਜਿਹੜੀ ਦੂਜੀਆਂ ਨੇ ਉਹ ਕਾਹਦੇ ਵਿੱਚ ਨੇ? ਜਿੱਦਾਂ ਇਹ ਸੀ।
ਇਹ ਫੈਬਰਿਕ ਦੇ ਉੱਪਰ ਹੁੰਦਾ ਵਰਕ,
ਓਕੇ, ਠੀਕ ਹੈ ਜੀ। ਉਹ ਫੈਬਰਿਕ ਦੇ ਉੱਪਰ ਹੋ ਗਿਆ ਵਰਕ ਜੀ, ਇਹ ਚਮੜੇ ਦੇ ਉੱਪਰ ਕੀਤਾ ਹੋਇਆ ਵਰਕ ਹੈ। ਤੇ ਓਕੇ ਜੀ, ਪਿਓਰ ਖੱਲ ਦੀ Jutti.
ਪਿਓਰ ਖੱਲ ਦੀ Jutti ਹੈ।
ਲਓ ਜੀ ਦੇਖੋ, ਬਹੁਤ ਹੀ ਫੇਮਸ ਤੇ ਸਾਰੇ ਸੂਟਾਂ ਨਾਲ ਚੱਲਣ ਵਾਲੀ ਬਲੈਕ ਪਿਓਰ ਖੱਲ ਦੀ Jutti ਹੈ ਇਹ। ਤੇ
ਪਾਕਟ ਫੋਲਡਡ ਵੀ ਹੈ, ਫੜ ਕੇ ਆਪਾਂ ਫੋਲਡ ਵੀ ਕਰ ਸਕਦੇ ਹਾਂ ਇਸ ਨੂੰ।
ਓਕੇ ਜੀ, ਲਓ ਜੀ ਪਾਕਟ ਫੋਲਡਰ Jutti ਹੈ, ਬਹੁਤ ਵਧੀਆ ਸੌਫਟ ਪਈ ਹੈ। ਤੇ ਪ੍ਰਾਈਸ ਕੀ ਰਹੇਗਾ ਭਾਜੀ ਇਹਨਾਂ ਦਾ?
ਮੈਮ ਆਪਣੇ ਕੋਲ ਰੀਜ਼ਨੇਬਲ ਪ੍ਰਾਈਸ ਹੈ, ਆਪਾਂ ਚਾਰ ਸੌ ਤੋਂ ਸਟਾਰਟ ਕਰ ਦਿੰਦੇ ਹਾਂ ਇਹ ਔਰ ਪੰਜ ਸੌ ਸਾਢੇ ਪੰਜ ਸੌ ਤੱਕ ਦੇ ਦਿੰਦੇ ਹਾਂ।
ਠੀਕ ਹੈ ਜੀ। ਲਓ ਜੀ, ਪ੍ਰਾਈਸ ਵੀ ਬਹੁਤ ਬਜਟ ਦੇ ਵਿੱਚ ਰਹਿਣ ਵਾਲਾ ਆਪਣੇ, ਚਾਰ ਸੌ ਤੋਂ ਸਟਾਰਟ ਹੋ ਕੇ ਪੰਜ ਸੌ, ਸਾਢੇ ਪੰਜ ਸੌ ਤੱਕ ਪ੍ਰਾਈਸ ਹੈ। ਤੇ ਤੁਸੀਂ ਬਹੁਤ ਸ਼ੌਕ ਹੋਵੋਗੇ ਦੇਖ ਕੇ ਪ੍ਰਾਈਸ। ਸੋ ਬਹੁਤ ਹੀ ਅਲੱਗ ਜਿਹੇ ਪ੍ਰਾਈਸ ਰਹਿਣ ਵਾਲੇ ਨੇ।
ਮੋਸਟਲੀ ਘੱਟ ਵੱਧ ਜਿਵੇਂ ਸੱਤ ਅੱਠ ਸੌ ਤੋਂ ਸਟਾਰਟ ਕਰਦੇ ਨੇ।
ਹਾਂ, ਨਹੀਂ, ਇੰਨੇ ਕੁ ਤੋਂ ਤਾਂ ਸਟਾਰਟ ਹੁੰਦੀ ਹੈ। ਇਹਨਾਂ ਦੀ ਆਪਣੀ ਮੈਨੂਫੈਕਚਰ ਆ ਔਰ ਇਹ ਸਪਲਾਈ ਵੀ ਕਰਦੇ ਆ ਜੁੱਤੀਆਂ। ਅਗਰ ਤੁਸੀਂ ਆਪਣੀ ਸ਼ਾਪ ਵਗੈਰਾ ਲਈ ਕੋਈ ਬਿਜ਼ਨਸ ਇੱਦਾਂ ਦਾ ਜੁੱਤੀਆਂ ਕਰਨਾ ਚਾਹੁੰਦੇ ਹੋ ਤਾਂ ਵੀ ਤੁਸੀਂ ਇੱਥੇ ਆ ਕੇ ਵਿਜ਼ਿਟ ਕਰਕੇ ਇਕੱਠਾ ਆਪਣਾ ਇੱਕ ਲੈ ਕੇ ਜਾ ਸਕਦੇ ਹੋ। ਤੇ ਇਸ ਤੋਂ ਬਾਅਦ ਇਹ ਨੋਕ ਵਾਲੀਆਂ ਜੁੱਤੀਆਂ ਦੇਖ ਸਕਦੇ ਹੋ। ਇਹ ਮੈਨੂੰ ਬਹੁਤ ਪਸੰਦ ਨੇ ਪਰਸਨਲੀ, ਵੱਡੀ ਵੱਡੀ ਨੋਕ ਹੋਵੇ ਤੇ ਸੂਟ ਨਾਲ ਪਾਈ ਹੋਈ ਬਹੁਤ ਸੋਹਣੀ ਲੱਗਦੀ ਹੈ ਇੱਦਾਂ ਦੀ Jutti. ਤੇ ਬਾਕੀ ਮਤਲਬ ਜਿੰਨਿਆਂ ਤੇ ਆਪਣੀ ਨਿਗਾਹ ਜਾ ਰਹੀ ਹੈ, ਸਾਰੇ ਡਿਜ਼ਾਈਨ ਮੋਸਟਲੀ ਅਲੱਗ-ਅਲੱਗ ਨੇ, ਇਹ ਦੇਖ ਸਕਦੇ ਹੋ। ਇਹਨੂੰ ਕੀ ਬੋਲਦੇ ਆ ਭਾਜੀ, ਝਾਲਰ ਜਾਂ ਓਕੇ, ਪਾਇਲ ਵਾਲੀ Jutti ਬੋਲਦੇ ਆ ਜੀ ਇਹਨੂੰ, ਤੇ ਬਹੁਤ ਸੋਹਣੀ ਲੱਗਦੀ ਆ।
ਪਾਇਲ ਵਾਲੀ Jutti ਮੈਮ। ਤੇ ਮੈਮ ਨੂੰ ਆਨਲਾਈਨ ਵਾਲਾ ਆਰਟੀਕਲ ਵੀ ਦਿਖਾ ਦਿਓ, ਹੈਂਡ ਵਰਕ ਵਾਲਾ।
ਲਓ ਜੀ, ਕੁਛ ਇਹਨਾਂ ਕੋਲ ਆਨਲਾਈਨ ਵਾਲੇ ਆਰਟੀਕਲ ਨੇ ਤੇ ਆਪਾਂ ਉਹ ਵੀ ਦੇਖਦੇ। ਭਾਜੀ, ਤੁਹਾਡਾ ਇੰਸਟਾਗ੍ਰਾਮ ਤੇ ਪੇਜ ਵਗੈਰਾ ਹੈਗਾ?
ਹਾਂਜੀ ਹਾਂਜੀ ਮੈਮ।
ਓਕੇ, ਆਪਾਂ ਵੀਡੀਓ ਦੇ ਵਿੱਚ ਮੈਂਸ਼ਨ ਕਰਾਂਗੇ ਜੀ ਇੰਸਟਾਗ੍ਰਾਮ ਪੇਜ ਇਹਨਾਂ ਦਾ, ਤੇ ਤੁਸੀਂ ਉੱਥੇ ਵੀ ਜਾ ਕੇ ਇਹਨਾਂ ਨੂੰ ਫੋਲੋ ਕਰ ਸਕਦੇ ਹੋ। ਤੇ ਅਗਰ ਤੁਹਾਨੂੰ ਉੱਥੋਂ ਕੋਈ Jutti ਪਸੰਦ ਆਉਂਦੀ ਹੈ ਤੇ ਤੁਸੀਂ ਇਹਨਾਂ ਕੋਲ ਆਰਡਰ ਕਰ ਸਕਦੇ ਹੋ। ਇਹਨਾਂ ਦਾ WhatsApp number ਆਪਾਂ ਤੁਹਾਨੂੰ ਦਵਾਂਗੇ। ਸੋ ਲਓ ਜੀ ਦੇਖੋ, ਇਹ ਹੈਗੇ ਨੇ ਆਨਲਾਈਨ ਵਾਲੇ ਪੀਸ ਜਿਹੜੇ ਕਿ ਇਹਨਾਂ ਕੋਲ ਰੈਗੂਲਰ ਸੇਲ ਦੇ ਵਿੱਚ ਆਉਂਦੇ ਆ। ਤੇ ਬਹੁਤ ਸੋਹਣਾ ਵਰਕ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਜਰੀ ਦਾ ਵਰਕ, ਸਟੋਨ ਦਾ ਵਰਕ, ਪਰਲ ਵਰਕ, ਕਿਆ ਬਾਤ ਹੈ। ਬਹੁਤ ਸੋਹਣੀ ਫਿਨਿਸ਼ਿੰਗ ਹੈ, ਬਹੁਤ ਸੋਹਣੀ ਫਿਨਿਸ਼ਿੰਗ ਹੈ। ਵਾਓ, ਬਹੁਤ ਸੋਹਣਾ ਕੁੰਦਨ ਦੀ ਤਰ੍ਹਾਂ ਇੱਕ ਵਰਕ ਕੀਤਾ ਹੋਇਆ, ਕੁੰਦਨ ਦਾ ਵਰਕ। ਜਿਵੇਂ ਆਪਾਂ ਕੁੰਦਨ ਦੇ ਨੈਕ ਪੀਸ ਤਾਂ ਬਹੁਤ ਪਾਇਆ, ਏਅਰਿੰਗ ਬਹੁਤ ਪਾਇਆ। ਤੇ ਇਹ ਸਾਈਜ਼ ਸ਼ਾਇਦ ਮੇਰੇ ਨਹੀਂ ਆਏਗਾ, ਬਟ ਬਹੁਤ ਸੋਹਣੀ ਲੱਗ ਰਹੀ ਆ।
ਵੱਡਾ ਸਾਈਜ਼ ਮੰਗਾ ਲਾਂਗੇ।
ਸਾਈਜ਼ ਹਰ ਤਰ੍ਹਾਂ ਦੇ ਤੁਹਾਨੂੰ ਅਵੇਲੇਬਲ ਹੋ ਜਾਣਗੇ। ਇਹ ਮੇਰੇ ਸੂਟ ਨਾਲ ਦੀ ਆ।
ਹਾਂ, ਉਹਦੇ ਨਾਲ ਦੀ ਉਹੀ ਕਹਿ ਰਹੀ ਹਾਂ ਤੈਨੂੰ, ਇਹਨੂੰ ਲੈ ਕੇ ਜਾਵਾਂਗੇ ਅੱਜ।
ਇਹ ਸੇਮ ਮੇਰੇ ਸੂਟ ਨਾਲ ਦੀ ਆ। ਹਾਂ, ਸੇਮ ਮੇਰੇ ਸੂਟ ਨਾਲ ਦੀ ਆ। ਜਰੀ ਦਾ ਵਰਕ ਹੋਇਆ, ਕਿਉਂਕਿ ਸੌਰੀ, ਤਿੱਲੇ ਦਾ ਤੇ ਦਬਕੇ ਦਾ ਵਰਕ ਹੋਇਆ।
ਓਕੇ। ਤਿੱਲੇ
ਦਬਕੇ ਦੇ ਵਰਕ ਦੇ ਵਿੱਚ ਆਪਾਂ ਤੁਹਾਨੂੰ ਸੂਟ ਵੀ ਦਿਖਾਏ ਸੀ ਤੇ ਤੁਹਾਨੂੰ ਪਤਾ ਹੀ ਹੈ ਕਿ ਦਬਕੇ ਦਾ ਵਰਕ ਕਿੰਨਾ ਕੋਸਟਲੀ ਹੁੰਦਾ ਆ। ਤੇ Jutti ਦੇ ਉੱਪਰ ਅਗਰ ਆਪਾਂ ਦਬਕੇ ਦਾ ਵਰਕ ਲੈਂਦੇ ਆ ਤਾਂ ਕੀ ਕੋਸਟ ਰਹੇਗੀ ਭਾਜੀ ਇਹਦੇ?
ਮੈਮ, ਸਿਰਫ ਔਰ ਸਿਰਫ ਆਪਾਂ ਅੱਠ ਸੌ ਸਾਢੇ ਅੱਠ ਸੌ ਵਿੱਚ ਜੁੱਤੀਆਂ ਪ੍ਰੋਵਾਈਡ।
ਲਓ ਜੀ, ਸਿਰਫ ਔਰ ਸਿਰਫ ਤੁਹਾਨੂੰ ਅੱਠ ਸੌ ਸਾਢੇ ਅੱਠ ਸੌ ਦੇ ਵਿੱਚ ਇਹ Jutti ਮਿਲ ਜਾਣੀ ਹੈ ਦਬਕੇ ਦੇ ਵਰਕ ਵਾਲੀ, ਜਿਹੜੀ ਕਿ ਬਾਜ਼ਾਰ ਦੇ ਵਿੱਚ ਤੁਹਾਨੂੰ ਪੰਦਰਾਂ ਸੌ ਤੋਂ ਦੋ ਹਜ਼ਾਰ ਮੇਰਾ ਗੈਸ ਆ ਕਿ ਇਦੋਂ ਘੱਟ ਨਹੀਂ ਮਿਲੇਗੀ, ਕਿਉਂਕਿ ਦਬਕੇ ਦੇ ਸੂਟ ਤੁਹਾਨੂੰ ਦਿਖਾਏ ਸੀ ਆਪਾਂ ਪੱਚੀ ਪੱਚੀ ਹਜ਼ਾਰ ਤੱਕ ਪਏ ਆ। ਤੇ ਇੰਨੀ ਸਸਤੀ Jutti ਸਿਰਫ ਤੁਹਾਨੂੰ ਇੱਥੇ ਹੀ ਮਿਲ ਸਕਦੀ ਆ। ਸੋ ਆਪਣਾ ਆਰਡਰ ਜ਼ਰੂਰ ਪਲੇਸ ਕਰੋ ਇਹਨਾਂ ਕੋਲ, ਰਾਜਪੂਤ ਬੂਟ ਹਾਊਸ ਐਂਡ Punjabi jutti. ਤੇ ਅਗਰ ਭਾਜੀ ਕੋਈ ਮਤਲਬ ਕਸਟਮਰ ਆਪਣਾ ਕੋਈ ਡਿਜ਼ਾਈਨ ਦਿੰਦਾ, ਤੁਸੀਂ ਉਹ ਵੀ ਬਣਾ ਦਿੰਦੇ ਹੋ?
ਹਾਂਜੀ ਮੈਮ, ਉਹ ਵੀ ਕਸਟਮਾਈਜ਼ ਕਰ ਦਿੰਦੇ ਹਾਂ।
ਸੂਟਾਂ ਨਾਲ ਦੇ ਵੀ ਹੋ ਜਾਂਦੇ ਨੇ।
ਲਓ ਜੀ, ਇੱਕ ਹੋਰ ਫੈਸਿਲਿਟੀ ਤੁਹਾਨੂੰ ਪ੍ਰੋਵਾਈਡ ਕਰਨ ਲੱਗੇ ਆ। ਅਗਰ ਤੁਸੀਂ ਸੂਟਾਂ ਦੇ ਨਾਲ ਆਪਣਾ ਕੋਈ ਡਿਜ਼ਾਈਨ ਦੇ ਕੇ ਰੈਡੀ ਕਰਵਾਉਣਾ ਚਾਹੁੰਦੇ ਹੋ, ਉਹ ਵੀ ਤੁਹਾਨੂੰ ਰੈਡੀ ਮਿਲ ਜਾਏਗਾ ਇੱਥੋਂ। ਸੋ ਐਡੀ ਬੜੀ ਫੈਸਿਲਿਟੀ ਤਾਂ ਸ਼ਾਇਦ ਤੁਹਾਨੂੰ ਕੋਈ ਹੀ ਦੇ ਸਕੇ ਇੰਨੇ ਘੱਟ ਪ੍ਰਾਈਸ ਦੇ ਵਿੱਚ। ਤੇ ਅਗਰ ਤੁਹਾਡਾ ਬਜਟ, ਜਿੰਨੇ ਦਾ ਤੁਹਾਡਾ ਬਜਟ ਹੋਏਗਾ, ਉਨੇ ਦੇ ਵਿੱਚ ਤੁਹਾਨੂੰ ਇਹ Jutti ਰੈਡੀ ਕਰਕੇ ਦੇਣਗੇ। ਸੋ ਮੈਨੂੰ ਇਦਾਂ ਦੀਆਂ ਚੀਜ਼ਾਂ ਬਹੁਤ ਪਸੰਦ ਨੇ। ਇਹਦੇ ਵਿੱਚ ਦੇਖੋ ਕਿੰਨਾ ਸੋਹਣਾ ਵਰਕ ਕੀਤਾ ਹੋਇਆ।
ਨਹੀਂ, ਬਜਟ ਅਕੋਰਡਿੰਗ ਵੀ ਕਰਵਾ ਸਕਦੇ ਹੋ, ਜ਼ਰੂਰੀ ਨਹੀਂ।
ਹਾਂ, ਬਜਟ ਫਰੈਂਡਲੀ ਨੇ। ਵੈਸੇ ਤਾਂ ਸਾਰੀਆਂ ਹੀ ਆਪਣੇ ਬਜਟ ਦੇ ਵਿੱਚ ਆਉਣ ਵਾਲੀਆਂ ਨੇ, ਕਿਉਂਕਿ ਹਜ਼ਾਰ ਤੋਂ ਤਾਂ।
ਮੈਮ, ਆਹ ਥ੍ਰੈਡ ਵਰਕ 'ਚ।
ਲਓ ਜੀ, ਕੀ ਬਾਤ ਹੈ ਜੀ, ਕੀ ਬਾਤ ਹੈ। ਵਰਕ ਦੀ ਫਿਨਿਸ਼ਿੰਗ ਦੇਖੋ ਤੁਸੀਂ ਇਹਨਾਂ ਦੀ। ਮੈਂ ਇੰਨੀ ਜ਼ਿਆਦਾ Punjabi jutti ਖਰੀਦੀ ਆ ਨਾ, ਤੇ ਬਟ ਵਰਕ ਜਿਹੜਾ ਮੈਂ ਕੰਪੇਅਰ ਕਰਾਂ ਤਾਂ ਇਹਨਾਂ ਦਾ ਵਰਕ ਟੂ ਮੱਚ ਗੁੱਡ ਹੈ। ਬਹੁਤ ਸੋਹਣਾ ਵਰਕ ਹੈ ਇਹਨਾਂ ਦਾ। ਤੇ ਮੇਰੇ ਤੋਂ ਜ਼ਿਆਦਾ ਮੈਨੂੰ ਤਾਂ ਲੱਗਦਾ ਨਹੀਂ ਕਿਸੇ ਨੇ Punjabi jutti ਖਰੀਦੀ ਹੋਊ। ਮੈਂ ਬਹੁਤ ਜ਼ਿਆਦਾ Punjabi jutti ਖਰੀਦਦੀ ਹਾਂ, ਬਟ ਵਰਕ ਦੀ ਗੱਲ ਕਰੀਏ ਤਾਂ ਸੱਚ ਹੀ ਅਕੋਰਡਿੰਗ ਟੂ ਪ੍ਰਾਈਸ ਵਰਕ the finishing ਬਹੁਤ ਅਪ ਹੈ ਇਹਨਾਂ ਦੀ, ਬਹੁਤ ਜ਼ਿਆਦਾ, ਕਿਉਂਕਿ ਇੰਨੇ ਘੱਟ ਪ੍ਰਾਈਸ ਦੇ ਵਿੱਚ ਇਦਾਂ ਦਾ ਵਰਕ ਮਿਲਣਾ ਤੁਹਾਨੂੰ ਮੁਸ਼ਕਲ ਹੀ ਨਹੀਂ, ਮੇਰੇ ਅਕੋਰਡਿੰਗ ਨਾਮੁਮਕਿਨ ਹੈ। ਇੰਨਾ ਵਧੀਆ ਵਰਕ ਤੁਹਾਨੂੰ ਇੰਨੇ ਘੱਟ ਪ੍ਰਾਈਸ ਦੇ ਵਿੱਚ ਕਿਤੇ ਵੀ ਨਹੀਂ ਮਿਲੇਗਾ। ਬਾਕੀ ਜੈਂਟਸ ਵੀ ਸਾਰੇ ਹੁੰਦੇ ਭਾਜੀ?
ਹਾਂਜੀ, ਜੈਂਟਸ ਵੀ ਹੁੰਦੇ ਮੈਮ, ਜੈਂਟਸ ਦੇ ਦਿਖਾ ਦਿੰਦੇ ਹਾਂ।
ਓਕੇ ਜੀ, ਜਿੱਦਾਂ ਬੱਚੇ ਜੀ, ਬੱਚੇ ਦੀ ਲੈਣੀ ਹੋਵੇ Jutti?
ਹਾਂਜੀ, ਸਾਰਾ ਆਲ ਓਵਰ ਸਾਰਾ ਮਿਲ ਜਾਏਗਾ।
ਓਕੇ, ਅਗਰ ਤੁਸੀਂ
ਜਿਵੇਂ ਜੈਂਟਸ ਦੀਆਂ ਪੰਜਾਬੀ ਜੁੱਤੀਆਂ ਨੇ ਜਾਗੋ ਵਾਲੀਆਂ, ਉਹ ਵੀ ਬਹੁਤ ਸੋਹਣੀਆਂ ਹੁੰਦੀਆਂ ਨੇ ਨਾ ਕੋਲ, ਜਿਹੜੇ ਕੁੜਤੇ ਪਜਾਮੇ ਨਾਲ ਵੀਅਰ ਹੁੰਦੀਆਂ ਨੇ, ਅੱਜ ਕੱਲ੍ਹ ਮੁੰਡੇ ਉਹ ਕਰਦੇ ਨੇ, ਬਹੁਤ ਵਧੀਆ ਹੁੰਦੀਆਂ ਨੇ।
ਹਾਂਜੀ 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 ਸਭ ਕੁਝ।
ਓਕੇ ਜੀ, ਜਿੱਦਾਂ ਜੈਂਟਸ ਦੀਆਂ ਹੁੰਦੀਆਂ ਨੇ, ਕੁੜਤੇ ਪਜਾਮੇ ਨਾਲ ਵੀਅਰ ਕਰਦੇ ਆ, ਉਹ ਵੀ ਤੁਹਾਨੂੰ ਸਾਰੀਆਂ ਮਿਲਣਗੀਆਂ।
ਗੋਲਡਨ ਵੀ ਆ ਤੇ ਅੰਮ੍ਰਿਤ ਵੀ ਆ।
ਵਾਓ, ਕਿਆ ਬਾਤ ਹੈ ਜੀ। ਆਪਣੇ ਤਾਂ ਅੱਗੇ ਮੈਰਿਜ ਆ ਰਹੀ ਆ ਤੇ ਸਾਰਿਆਂ ਨੇ ਥੀਮ ਰੱਖੀ ਹੈ ਜਾਗੋ ਦੀ ਕੁੜਤੇ ਪਜਾਮੇ, ਔਰ ਸਾਰਿਆਂ ਨੂੰ ਫਿਰ ਇੱਥੋਂ ਹੀ ਦਵਾ ਕੇ ਲੈ ਕੇ ਜਾਣੀਆਂ ਨੇ ਆਪਾਂ ਨੇ ਜੁੱਤੀਆਂ, ਕਿਉਂਕਿ ਸਮ ਟਾਈਮ ਇਹ ਹੁੰਦਾ ਕਿ ਸਾਰੇ ਨਾ Punjabi jutti ਨਹੀਂ ਪਾਉਂਦੇ ਹੁੰਦੇ, ਤੇ ਬਟ ਇੰਨੇ ਕੁ ਬਜਟ ਦੇ ਵਿੱਚ ਲੈ ਕੇ ਤੁਸੀਂ Punjabi jutti ਚਾਹੇ ਇੱਕ ਫੰਕਸ਼ਨ ਤੇ ਪਾ ਲਓ।
ਸਿੰਪਲ ਜੀ
ਕਿਆ ਬਾਤ ਹੈ ਜੀ। ਲਓ ਜੀ, ਜੈਂਟਸ ਦੇ ਵਿੱਚ ਦੇਖੋ ਕੁਛ ਆਰਟੀਕਲ ਬਹੁਤ ਹੀ ਅਲੱਗ ਜਿਹੇ ਬਣਾਏ ਹੋਏ ਨੇ।
ਸੋ ਜੈਂਟਸ ਦੇ ਵਿੱਚ ਵੀ ਅਨਲਿਮਟਿਡ ਕੁਆਲਿਟੀ ਮਿਲ ਜੇਗੀ ਇਹਨਾਂ ਕੋਲ ਤੇ ਕੁਆਂਟੀਟੀ ਦੀ ਤੇ ਕੁਆਲਿਟੀ ਦੀ ਕੋਈ ਘਾਟ ਨਹੀਂ ਹੈਗੀ ਜੀ ਇੱਥੇ। ਬਸ ਤੁਸੀਂ ਕੀ ਕਰਨਾ, ਤੁਸੀਂ ਸਕਰੀਨ ਤੇ ਚੱਲਦੇ ਨੰਬਰ ਦੇ ਉੱਪਰ ਬਸ ਆਪਣਾ ਮੈਸੇਜ ਪਲੇਸ ਕਰਨਾ ਔਰ ਇਹਨਾਂ ਦੀ ਇੰਸਟਾਗ੍ਰਾਮ ਆਈਡੀ ਆਪਾਂ ਦਿੱਤੀ ਹੋਈ ਹੈ, ਉਸ ਤੇ ਜਾ ਕੇ ਫੋਲੋ ਕਰੋ। ਅਗਰ ਉੱਥੋਂ ਕੋਈ Jutti ਪਸੰਦ ਆਉਂਦੀ ਹੈ, ਬਸ ਇਹਨਾਂ ਨੂੰ WhatsApp message ਕਰੋ ਜਾਂ ਡੀ ਐਮ ਕਰੋ ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਬੱਚੇ ਦੀ Jutti ਵੀ ਮਿਲ ਜੇਗੀ ਇੱਥੋਂ ਤੁਹਾਨੂੰ, ਸਭ ਤੋਂ ਵੱਡੀ, ਅਗਰ ਤੁਸੀਂ ਆਪਦੇ ਨਾਲ ਬਣਵਾਉਣਾ ਚਾਹੁੰਦੇ ਹੋ। ਦੇਖੋ ਜੀ, ਬੱਚਿਆਂ ਲਈ ਕੁਝ ਵੀ Jutti ਦੇ ਵਿੱਚ ਕੋਈ ਵੀ ਆਰਟੀਕਲ ਲੈਣਾ ਚਾਹੁੰਦੇ ਹੋ ਤਾਂ ਹਰ ਸਾਈਜ਼ ਅਵੇਲੇਬਲ ਹੈ ਇਹਨਾਂ ਕੋਲ, ਤੁਸੀਂ ਲੈ ਸਕਦੇ ਹੋ। ਵੈਸੇ ਤਾਂ ਤੁਹਾਨੂੰ ਇਹ ਲੋੜ ਹੀ ਨਹੀਂ ਪੈਣੀ ਕਿ ਤੁਸੀਂ ਆਪਣਾ ਡਿਜ਼ਾਈਨ ਦੇ ਕੇ ਬਣਾਉਣਾ, ਕਿਉਂਕਿ ਇਦਾਂ ਦਾ ਡਿਜ਼ਾਈਨ ਕੋਈ ਨਹੀਂ ਲੱਗਦਾ ਜਿਹੜਾ ਇਹਨਾਂ ਕੋਲ ਨਾ ਹੋਵੇ। ਆਲਮੋਸਟ ਸਾਰੇ ਹੀ ਡਿਜ਼ਾਈਨ ਇਹਨਾਂ ਕੋਲ ਅਵੇਲੇਬਲ ਨੇ ਤੇ ਰੇਟ ਮੈਨੂੰ ਤਾਂ ਬਈ ਬਹੁਤ ਵਧੀਆ ਲੱਗੇ, ਕਿਉਂਕਿ ਇਹ ਤੋਂ ਘੱਟ ਪ੍ਰਾਈਸ ਤਾਂ ਨਾਮੁਮਕਿਨ ਆ ਕਿ ਤੁਹਾਨੂੰ ਕਿਤੋਂ ਵੀ ਮਿਲ ਜਾਣ। ਲਓ ਜੀ, ਬੱਚਿਆਂ ਦੀ Jutti ਦੇ ਵਿੱਚ ਦੇਖੋ ਆਰਟੀਕਲ, ਕਿਆ ਬਾਤ ਹੈ ਜੀ। ਛੋਟੇ ਬੱਚਿਆਂ ਦੇ Jutti ਦੇ ਉੱਪਰ ਵੀ ਇਹਨਾਂ ਨੇ ਓਨੀ ਹੀ ਰੀਝ ਲਾਈ ਹੋਈ ਆ ਜਿੰਨੀ ਕਿ ਆਪਣੇ ਵੱਡਿਆਂ ਦੀ ਜੁੱਤੀਆਂ ਦੇ ਉੱਪਰ ਲਾਈ ਹੋਈ ਆ। ਕੋਈ ਇਹ ਨਹੀਂ ਕੰਮ ਚਲਾਊ ਕੰਮ ਨਹੀਂ ਕੀਤਾ ਹੋਇਆ, ਬਹੁਤ ਸੋਹਣਾ ਵਰਕ ਕੀਤਾ ਹੋਇਆ ਬੱਚਿਆਂ ਦੀ ਜੁੱਤੀਆਂ ਦੇ ਉੱਪਰ ਵੀ ਔਰ ਸਾਰਾ ਬਹੁਤ ਹੀ ਗੁੰਦਵਾ ਵਰਕ ਹੈ, ਬਹੁਤ ਸੋਹਣਾ ਲੱਗ ਰਿਹਾ ਮੈਨੂੰ ਤਾਂ। ਲਓ ਜੀ, ਉਸ ਤੋਂ ਛੋਟੇ ਬੱਚੇ ਦੀ ਘੁੰਗਰੂ ਵਾਲੀ Jutti, ਕਿਆ ਬਾਤ ਹੈ ਜੀ। ਫੁਲਕਾਰੀ ਵਾਲੀ ਕਢਾਈ ਕਰਕੇ ਵਾਕਈ ਹੀ ਚਾਰ ਚੰਦ ਲਾਏ ਪਏ ਨੇ ਜੁੱਤੀਆਂ ਨੂੰ। ਲਓ ਜੀ, ਛੋਟੇ ਬੱਚਿਆਂ ਦੇ ਵਿੱਚ ਮੁੰਡੇ ਕਿੱਥੋਂ ਪਿੱਛੇ ਰਹਿ ਜਾਣ। ਦੇਖੋ ਫਿਰ ਮੁੰਡਿਆਂ ਦੇ ਲਈ ਇੱਕ ਅਲੱਗ ਤਰ੍ਹਾਂ ਦੀ Jutti.
ਇਹਨਾਂ ਕੋਲ ਪੰਜ ਛੇ ਮਹੀਨੇ ਦੇ ਬੱਚੇ ਦੀ ਵੀ Jutti ਵੀ ਮਿਲ ਜਾਂਦੀ ਹੈ।
ਲਓ ਜੀ, ਸਭ ਤੋਂ ਵੱਡੀ ਗੱਲ, ਪੰਜ ਛੇ ਮਹੀਨੇ ਦੇ ਬੱਚੇ ਦੀ ਵੀ Jutti ਮਿਲ ਜੇਗੀ।
ਸਟਾਰਟਿੰਗ
ਤੁਹਾਡੇ ਘਰ ਦੇ ਵਿੱਚ ਕੋਈ ਵੀ ਫੰਕਸ਼ਨ ਰੱਖਿਆ, ਤੁਸੀਂ ਬੱਚੇ ਨੂੰ ਇੱਕ ਪੂਰੀ ਪੰਜਾਬੀ ਥੀਮ ਦੇ ਵਿੱਚ ਦੇਖਣਾ ਚਾਹੁੰਦੇ ਹੋ, ਪੰਜਾਬੀ ਲੁੱਕ ਦੇ ਵਿੱਚ ਦੇਖਣਾ ਚਾਹੁੰਦੇ ਹੋ, ਤਾਂ ਤੁਸੀਂ Jutti ਇੱਥੋਂ ਲੈ ਸਕਦੇ ਆ। ਬੱਚਿਆਂ ਦੇ ਸਕੂਲ ਦੇ ਵਿੱਚ ਤਾਂ ਮੋਸਟਲੀ ਫੰਕਸ਼ਨ ਹੁੰਦੇ ਰਹਿੰਦੇ ਨੇ ਤੇ ਉਹਨਾਂ ਦੇ ਲਈ ਤੁਸੀਂ ਮਤਲਬ, ਕਿਉਂਕਿ ਬੱਚਿਆਂ ਦਾ ਸਾਈਜ਼ ਇਹ ਹੁੰਦਾ ਕਿ ਵੱਧਦਾ ਰਹਿੰਦਾ, ਘਟਦਾ ਰਹਿੰਦਾ, ਤਾਂ ਤਾਂ ਫਿਰ ਮਤਲਬ ਉਹਦੇ ਹਿਸਾਬ ਨਾਲ ਠੀਕ ਰਹਿ ਜਾਂਦਾ।
ਪਲੀਜ਼ ਵਾਲੀ ਹੈ।
ਇੰਨੇ ਕੁ ਬਜਟ ਦੀ Jutti ਇੱਕ ਦੋ ਵਾਰ ਵੀ ਬੱਚਾ ਪਾਉਂਦਾ ਤਾਂ ਆਪਾਂ ਕਿਸੇ ਨੂੰ ਵੀ ਦੇ ਸਕਦੇ ਹਾਂ। ਬੱਚਿਆਂ ਦੀ Jutti ਦੀ ਰੇਂਜ ਕੀ ਰਹੇਗੀ ਭਾਜੀ?
ਮੈਮ, ਡੇਢ ਸੌ ਤੋਂ ਲੈ ਕੇ ਢਾਈ ਸੌ ਤੱਕ।
ਲਓ ਜੀ, ਬੱਚਿਆਂ ਦੀ Jutti ਜਿਹੜੀ ਰੇਂਜ ਰਹਿਣ ਵਾਲੀ ਆ ਉਹ ਡੇਢ ਸੌ ਤੋਂ ਲੈ ਕੇ ਢਾਈ ਸੌ ਤੱਕ, ਸਿਰਫ ਔਰ ਸਿਰਫ ਡੇਢ ਸੌ ਤੋਂ ਲੈ ਕੇ ਢਾਈ ਸੌ ਦੇ ਵਿੱਚ, ਜਿਹੜੀ ਕਿ ਅਗਰ ਬੱਚਾ ਇੱਕ ਦੋ ਵਾਰ ਵੀ ਪਾਉਂਦਾ ਤਾਂ ਆਪਣੇ ਪੈਸੇ ਵੇਸਟ ਨਹੀਂ ਹੈਗੇ। ਇੱਕ ਦੋ ਵਾਰ ਪਾਉਣ ਤੋਂ ਬਾਅਦ ਵੀ ਆਪਾਂ ਕਿਸੇ ਨੂੰ ਵੀ ਦੇ ਸਕਦੇ ਹਾਂ Jutti. ਬਾਕੀ ਤੁਸੀਂ ਦੁਕਾਨ ਦੇ ਵਿੱਚ ਦੇਖ ਸਕਦੇ ਹੋ ਆਲੇ ਆਲੇ ਦੁਆਲੇ ਕਿ ਕਿੰਨੀ ਕੁਆਲਿਟੀ ਇਹਨਾਂ ਕੋਲ ਔਰ ਕੁਆਂਟੀਟੀ ਔਰ ਕੁਆਲਿਟੀ ਕੋਈ ਕੰਪੈਰੀਜ਼ਨ ਨਹੀਂ ਹੈਗਾ, ਬਹੁਤ ਜ਼ਿਆਦਾ ਆ।
ਇੱਕ ਮੈਮ ਨੂੰ ਸ਼ੂ ਲੇਸ ਵਾਲੀ Jutti ਦਿਖਾਈਓ।
ਜੁੱਤੀਆਂ ਦਾ ਭੰਡਾਰ ਹੀ ਇੱਕ ਤਰ੍ਹਾਂ ਦਾ। ਕਿਆ ਬਾਤ ਹੈ ਜੀ। ਲਓ ਜੀ, ਸ਼ੂ ਲੈਸ ਵਾਲੀ Jutti, ਜਿਹੜੀ ਕਿ ਮੈਂ ਇੰਸਟਾਗ੍ਰਾਮ ਦੇ ਉੱਪਰ ਦੇਖੀ ਸੀਗੀ, ਬਹੁਤ ਸੋਹਣੀ ਲੱਗਦੀ ਹੈ। ਮਤਲਬ ਹਰ ਇੱਕ ਡਿਜ਼ਾਈਨ ਤੁਹਾਨੂੰ ਮਿਲ ਜੇਗਾ।
ਤੁਸੀਂ ਇਹਨਾਂ ਕੋਲ ਆਪਣਾ ਡਿਜ਼ਾਈਨ ਵੀ ਦੇ ਕੇ ਬਣਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ Jutti, ਕਿਸੇ ਸੂਟ ਨਾਲ ਤੁਸੀਂ ਕਲਰ ਮੈਚ ਕਰਨਾ, ਉਹ ਵੀ ਦੇ ਕੇ ਬਣਵਾ ਸਕਦੇ ਹੋ। ਸਾਰੇ ਹੀ ਅਲੱਗ-ਅਲੱਗ ਰਹਿਣ ਵਾਲੇ ਨੇ। ਥ੍ਰੈਡ ਵਰਕ, ਜਰੀ ਵਰਕ ਔਰ ਪਰਲ ਵਰਕ, ਕੁੰਦਨ ਵਰਕ, ਹਰ ਤਰ੍ਹਾਂ ਦਾ ਦਬਕੇ ਦਾ ਵਰਕ ਸਾਰੇ ਹੀ ਮਿਲਣਗੇ। ਵਾਓ, ਕੀ ਬਾਤ ਹੈ ਜੀ!
ਬਹੁਤ ਟ੍ਰੈਂਡਿੰਗ ਆਰਟੀਕਲ।
ਬਹੁਤ ਟ੍ਰੈਂਡਿੰਗ ਆਰਟੀਕਲ ਆ। ਤੇ ਤੁਹਾਨੂੰ ਪਤਾ ਹੋਏਗਾ, ਪਿਛਲੀ ਤੁਸੀਂ ਅਗਰ ਮੇਰਾ ਬਲੌਗ ਦੇਖਿਆ, ਮੈਂ ਗਿੱਲਾਂ ਤੋਂ ਇਹ ਵਾਲੀ Jutti ਪਰਚੇਜ਼ ਕਰ ਰਹੀ ਸੀ, ਬਟ ਮੈਨੂੰ ਸਾਈਜ਼ ਨਹੀਂ ਮਿਲ ਰਿਹਾ ਸੀ ਮੇਰਾ ਇਹ ਵਾਲਾ। ਤੇ ਆਪਾਂ ਕੋਸ਼ਿਸ਼ ਕਰਾਂ, ਮੇਰਾ ਸਾਈਜ਼ ਮਿਲ ਜਾਏਗਾ ਇੱਥੋਂ ਤੁਹਾਡੇ?
ਸਾਰੀ ਮਿਲ ਜਾਣਗੇ ਸਾਈਜ਼।
ਲਓ ਜੀ, ਆਪਾਂ ਨੂੰ ਇੱਥੋਂ ਸਾਈਜ਼ ਮਿਲ ਜਾਏਗਾ। ਔਰ ਇਹ Jutti ਆਪਾਂ ਬਾਹਰ ਵੀ ਭੇਜੀ ਸੀ। ਅਗਰ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਆਪਣੀ ਦੇ ਵਿੱਚ ਦੇਖਿਆ ਹੋਏਗਾ, ਆਪਾਂ ਗਿੱਲਾਂ ਤੋਂ ਪਰਚੇਜ਼ ਕਰਕੇ ਇਹ ਵਾਲੀ Jutti ਬਾਹਰ ਭੇਜੀ ਸੀਗੀ। ਤੇ ਅੱਜ ਦੇਖਦੇ ਹਾਂ ਆਪਾਂ ਨੂੰ ਇੱਥੋਂ ਕਿੰਨੇ ਦੀ ਪੈਂਦੀ ਹੈ ਇਹ। ਕੀ ਪ੍ਰਾਈਸ ਰਹੇਗਾ ਭਾਜੀ?
ਸਿਰਫ ਸੱਤ ਸੌ।
ਲਓ ਜੀ, ਸਿਰਫ ਔਰ ਸਿਰਫ ਸੱਤ ਸੌ ਰਹੇਗਾ ਪ੍ਰਾਈਸ। ਤੇ ਆਪਾਂ ਸਾਈਜ਼ ਅਗਰ ਆਪਾਂ ਨੂੰ ਮਿਲਿਆ ਤਾਂ ਆਪਾਂ ਇਹ ਵੀ Jutti ਅੱਜ ਜ਼ਰੂਰ ਖਰੀਦਾਂਗੇ। ਸੋ ਆਪਣਾ ਤਾਂ ਇੱਕ ਬੈਗ ਭਰ ਲਿਆ ਨਾ ਆਪਾਂ ਜੁੱਤੀਆਂ ਦਾ, ਸਾਡੀਆਂ ਤਾਂ ਅੱਜ ਹੋ ਗਈਆਂ। ਬਾਕੀ ਸਾਡੀਆਂ ਬਹੁਤ ਸਾਰੀਆਂ ਜੁੱਤੀਆਂ ਨੇ ਜਿਹੜੀਆਂ ਲੈਣ ਵਾਲੀਆਂ ਨੇ। ਵਿਆਹ ਲਈ ਪੂਰੀ ਸ਼ਾਪਿੰਗ ਅਸੀਂ ਇੱਕ ਦੁਕਾਨ ਤੋਂ ਹੀ ਕਰ ਲੈਣੀ ਆ। ਤੇ ਅਸੀਂ ਸੋਚਿਆ ਕਿਉਂ ਨਾ ਤੁਹਾਡੇ ਨਾਲ ਵੀ ਸਾਂਝੀ ਕੀਤੀ ਜਾਵੇ ਦੁਕਾਨ ਜਿੱਥੋਂ ਅਸੀਂ ਜੁੱਤੀਆਂ ਵਗੈਰਾ ਲੈਂਦੇ ਆ। ਵਾਓ, ਆਹ ਵਾਲੀ Jutti ਦਾ ਡਿਜ਼ਾਈਨ ਦਿਖਾਓ ਕਿੰਨਾ ਸੋਹਣਾ, ਯੈਲੋ ਨਾਲ ਮਜੈਂਟਾ ਕੰਟਰਾਸਟ, ਕੀ ਬਾਤ ਹੈ। ਹਰ ਇੱਕ ਕਲਰ ਮਿਲੇਗਾ ਤੁਹਾਨੂੰ। ਮੇਰੇ ਦਿਮਾਗ 'ਚ ਕੋਈ ਵੀ ਇਦਾਂ ਦਾ ਕਲਰ ਨਹੀਂ ਆ ਰਿਹਾ ਜਿਹੜਾ ਕਿ ਇਹਨਾਂ ਕੋਲ ਨਾ ਹੋਵੇ। ਹਰ ਇੱਕ ਕਲਰ ਪਿਆ, ਹਰ ਇੱਕ ਡਿਜ਼ਾਈਨ ਪਿਆ, ਜਿੰਨੀ ਵੀ ਨਿਗਾਹ ਘੁਮਾਉਂਦੇ ਆ ਸਾਰੀ ਚੀਜ਼ ਅਲੱਗ ਤੋਂ ਅਲੱਗ ਪਈ ਆ ਇਹਨਾਂ ਕੋਲ, ਸਾਰੀ ਚੀਜ਼ ਹੀ ਅਲੱਗ ਤੋਂ ਅਲੱਗ ਪਈ ਆ। ਵੈਲਵਟ ਦੇ ਉੱਪਰ ਵਰਕ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਹੈਗਾ ਇਹਨਾਂ ਦੇ ਕੋਲ, ਕਿਉਂਕਿ ਇਹ ਵੀ ਵੈਲਵਟ ਦੇ ਵਿੱਚ ਆ। ਹੀਲ ਤੋਂ ਬਿਨਾਂ ਵੈਲਵਟ ਦੇ ਵਿੱਚ ਵਰਕ ਲੈਣਾ ਚਾਹੁੰਦੇ ਹੋ, ਉਹ ਵੀ ਪਿਆ। ਦਬਕੇ ਦਾ, ਜਰੀ ਦਾ, ਜਿੰਨਾ ਕੁ ਤੁਹਾਡਾ ਬਜਟ ਹੈ ਤੁਸੀਂ ਉਸ ਹਿਸਾਬ ਦੇ ਨਾਲ Jutti ਹੈ ਜਿਹੜੀ ਉਹ ਲੈ ਸਕਦੇ ਹੋ। ਸੋ ਮੇਰੇ ਮਾਈਂਡ ਦੇ ਵਿੱਚ ਤਾਂ ਬਸ ਇਸ ਟਾਈਮ ਮੇਰੇ ਸੂਟ ਚੱਲ ਰਹੇ ਨੇ ਕਿ ਕਿਹੜੇ ਕਿਹੜੇ ਸੂਟਾਂ ਨਾਲ ਆਪਾਂ ਕਿਹੜੀ ਕਿਹੜੀ Jutti ਲੈਣੀ ਹੈ। ਬਾਕੀ ਮੇਰੇ ਤੋਂ ਜ਼ਿਆਦਾ ਗੁਰਪ੍ਰੀਤ ਨੂੰ ਪਤਾ ਮੇਰੇ ਸੂਟਾਂ ਬਾਰੇ, ਤੇ ਉਹ ਅੱਜ ਫਾਈਨਲ ਕਰੇਗੀ। ਜੋ ਸਾਨੂੰ ਸੂਟ ਸਾਡੇ ਦਿਮਾਗ 'ਚ ਹੈਗੇ ਨੇ, ਅਸੀਂ ਉਹਨਾਂ ਨਾਲ ਦੀਆਂ ਜੁੱਤੀਆਂ ਜ਼ਰੂਰ ਲੈ ਕੇ ਜਾਵਾਂਗੇ। ਬਾਕੀ ਤੁਸੀਂ ਵੀ ਹੁਣ ਦੇਰ ਨਾ ਕਰੋ। ਆਪਾਂ ਕੰਟੈਕਟ ਨੰਬਰ ਵੀਡੀਓ ਦੇ ਉੱਪਰ ਚਲਾ ਦਿੱਤਾ ਇਹਨਾਂ ਦਾ, ਅਠਾਨਵੇਂ ਇੱਕ ਸੌ ਚਾਲੀ ਬਿਆਲੀ ਨੌ ਸੌ ਛਿਆਲੀ। ਹਾਂਜੀ, ਅਠਾਨਵੇਂ ਇੱਕ ਸੌ ਚਾਲੀ ਬਿਆਲੀ ਨੌ ਸੌ ਛਿਆਲੀ, ਇਸ ਨੰਬਰ ਦੇ ਉੱਪਰ ਤੁਸੀਂ ਕੰਟੈਕਟ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਵਾਓ, ਮੇਰੇ ਫੇਵਰੇਟ ਪੀਕੌਕ ਆ ਚੁੱਕੇ ਨੇ Jutti ਦੇ ਵਿੱਚ, ਚੈੱਕ ਕਰੋ ਜੀ। ਮਤਲਬ ਮੈਨੂੰ ਤਾਂ ਲੱਗਦਾ ਨਹੀਂ ਕਿ ਅੱਜ ਮੈਂ ਕੋਈ ਵੀ Jutti ਇੱਥੇ ਛੱਡ ਕੇ ਜਾਣ ਵਾਲੀ ਹਾਂ, ਸਾਰੀਆਂ ਹੀ ਪਰੇ ਤੋਂ ਪਰੇ ਨੇ। ਤੇ ਅੱਜ ਜਾ ਕੇ ਆਪਾਂ ਸੱਤ ਫੁੱਟ ਦਾ ਸ਼ੂ ਰੈਕ ਆ ਜਿਹੜਾ ਮੇਰਾ ਅੱਜ ਸਾਰਾ ਖਾਲੀ ਕਰਕੇ ਨਵੀਆਂ ਜੁੱਤੀਆਂ ਨਾਲ ਭਰ ਦੇਣਾ ਸਾਰਾ।
ਤਾਂ ਹੀ ਤਾਂ ਮੈਂ ਤੈਨੂੰ ਉਸ ਦਿਨ ਵੀ ਕਹਿੰਦੀ ਸੀ ਵੀ ਤੂੰ ਇੱਥੇ ਆ, ਇੱਥੇ ਆ, ਇੱਥੇ ਦੇਖ।
ਹਾਂ
ਮੈਂ ਤੈਨੂੰ ਕਹਿ ਨਹੀਂ ਰਹੀ ਸੀ ਵੀ ਤੂੰ ਇੱਕ ਵਾਰ ਇੱਥੇ ਵਿਜ਼ਿਟ ਕਰ, ਤੈਨੂੰ ਬਹੁਤ ਹੀ ਰੀਜ਼ਨੇਬਲ ਪ੍ਰਾਈਸ।
ਹੂੰ
ਹੁਣ ਤੈਨੂੰ ਦੇਖ ਕੇ ਆਪ ਪਤਾ ਲੱਗਿਆ ਨਾ ਕਿ ਨਹੀਂ ਪਤਾ ਲੱਗਿਆ?
ਹਾਂ, ਸਹੀ ਗੱਲ ਆ, ਕਿਉਂਕਿ ਮੈਂ ਮੋਸਟਲੀ Jutti ਮੈਂ ਮੋਸਟਲੀ Jutti ਗਿੱਲਾਂ ਤੋਂ ਲੈਂਦੀ ਆ, ਜਿਹੜੀ ਕਿ ਮੇਰੀ ਬਾਰਾਂ ਸੌ ਤੋਂ ਘੱਟ ਕੋਈ ਵੀ Jutti ਨਹੀਂ ਆਉਂਦੀ।
ਤੈਨੂੰ ਹਾਫ ਰੇਟ ਤੇ ਮਿਲ ਰਹੀ ਆ ਵੈਸੇ। ਹੂੰ
ਜੋ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਰੀਅਲ ਪ੍ਰਾਈਸ ਦੱਸਾਂ, ਮੇਰੀ ਬਾਰਾਂ ਸੌ ਤੋਂ ਘੱਟ ਕੋਈ ਵੀ ਇੱਕ ਵੀ Jutti ਨਹੀਂ ਮੇਰੀ ਬਾਰਾਂ ਸੌ ਤੋਂ, ਬਾਰਾਂ ਸੌ ਤੋਂ ਸਾਰੀਆਂ ਉੱਪਰ ਹੀ ਨੇ।
ਹੂੰ
ਤੇ ਅੱਜ ਮੈਨੂੰ ਬਾਰਾਂ ਸੌ ਦੀਆਂ ਦੋ ਜੁੱਤੀਆਂ ਤੇ ਉਹਦੇ ਵਿੱਚੋਂ ਵੀ ਮੈਨੂੰ ਦੋ ਸੌ ਰੁਪਈਆ ਮੋੜ ਰਹੇ ਨੇ। ਸਿਰਫ ਹਜ਼ਾਰ ਦੇ ਵਿੱਚ ਮੈਂ ਆਪਣੇ ਲਈ ਦੋ ਜੁੱਤੀਆਂ ਲੈ ਕੇ ਜਾ ਸਕਦੀ ਹਾਂ। ਕਿਆ ਬਾਤ ਹੈ ਜੀ! ਕਿੱਥੇ ਮੇਰੀ ਬਾਰਾਂ ਸੌ ਤੋਂ ਘੱਟ ਇੱਕ Jutti ਨਹੀਂ ਆਉਂਦੀ ਹੈਗੀ। ਜੋ ਮੈਂ ਪਾਈ ਹੋਈ ਹੈ, ਇਹ ਵੀ ਦੋ ਕੁ ਸਾਲ ਪਹਿਲਾਂ ਲਈ ਸੀ, ਇਹ ਵੀ ਬਾਰਾਂ ਸੌ ਦੀ ਲਈ ਸੀ ਮੈਂ।
ਤੇ ਦੇਖ ਸਕਦੇ ਹੋ ਤੁਸੀਂ, ਔਰ ਡਿਜ਼ਾਈਨ ਤਾਂ ਬਸ ਬਾ ਕਮਾਲ ਨੇ। ਤੇ ਮੈਂ ਤਾਂ ਮੇਰੇ ਮਾਈਂਡ ਦੇ ਵਿੱਚ ਜੋ ਚੱਲ ਰਿਹਾ ਜ਼ਰੂਰ ਲੈ ਕੇ ਜਾਵਾਂਗੀ।
ਲਓ ਵੀ ਆਹ ਜਿਹੜੀ ਜੈਂਟਸ ਜੁੱਤੀਆਂ ਪਈਆਂ ਸਾਰੀਆਂ ਬਾਈ ਕਹਿੰਦਾ ਪੰਜ ਸੌ ਦੇ, ਕੋਈ ਵੀ ਤੁਸੀਂ ਸਿਲੈਕਟ ਕਰ ਸਕਦੇ ਹੋ ਇਹਨਾਂ 'ਚੋਂ, ਕੋਈ ਵੀ ਸਿਲੈਕਟ ਕਰਕੇ ਤੁਹਾਨੂੰ ਪੰਜ ਸੌ ਦਾ ਇੱਕ ਜੋੜਾ ਮਿਲ ਜੂ। ਇਹ ਆਹ ਪਏ ਨੇ ਸਾਰੇ। ਹਾਂ, ਬਾਕੀ ਤੁਸੀਂ ਆਰਡਰ ਕਰਨਾ, ਨੰਬਰ ਦਿੱਤਾ ਬਾਈ ਨੇ, ਸਾਰੀ ਗੱਲ ਕਰਕੇ ਸਾਰਾ ਆਪਣਾ ਐਡਰੈਸ ਦੱਸ ਕੇ ਆਪਣਾ ਆਰਡਰ ਲੈ ਸਕਦੇ ਹੋ। ਆਹ ਪਏ ਨੇ ਸਾਰੇ। ਹਾਂ, ਕੁੜਤੇ ਪਜਾਮੇ ਨਾਲ ਤੇ ਬਾਕੀ ਹੋਰ ਵੀ। ਹਾਂ, ਬਾਕੀ ਗਾਰੰਟੀ 'ਚ ਨੇ ਇਹ ਵੀ। ਤੇ ਆਹ ਆ ਗਈਆਂ ਫਾਰਮਲ ਪੈਂਟਾਂ ਨੇ ਜਿਵੇਂ ਪੈਣ ਵਾਲੀਆਂ, ਥੋੜ੍ਹੀਆਂ ਫੈਂਸੀ ਆ ਗਈਆਂ। ਸਾਰੀ ਪੰਜ ਸੌ ਦੀ ਆ, ਕੋਈ ਵੀ Jutti ਤੁਸੀਂ ਸਿਲੈਕਟ ਕਰ ਲਓ। ਇਹ ਦਿਖਾ ਦਿਓ। ਲਓ ਲਓ ਵੀ ਠੀਕ ਆ ਵੀ, ਕੋਈ ਵੀ ਤੁਸੀਂ Jutti ਸਿਲੈਕਟ ਕਰ ਲਓ ਪੰਜ ਸੌ ਦੀ।
ਹੈਲੋ, ਤੇਰਾ ਜਿਹੜਾ ਬੈਂਕ ਨਾਲ ਨੰਬਰ
ਚੱਕੋ, ਜਲਦੀ ਤੋਂ ਜਲਦੀ ਬਾਈ ਨਾਲ ਸੰਪਰਕ ਕਰੋ।
ਆਧਾਰ ਕਾਰਡ ਦੇ, ਆਧਾਰ ਕਾਰਡ।
ਲਓ ਵੀ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਇਹਨਾਂ ਦੀ ਸਾਰੀ Punjabi jutti ਦੀ ਕਲੈਕਸ਼ਨ ਦਿਖਾਈ ਆ ਤੇ ਸਾਰੇ ਤੁਹਾਨੂੰ ਡਿਜ਼ਾਈਨ ਦਿਖਾਇਆ। ਬਾਕੀ ਜੇ ਤੁਹਾਡੀ ਕੋਈ ਮਨਪਸੰਦ ਕੋਈ ਵੀ Jutti ਤੁਸੀਂ ਤਿਆਰ ਕਰਵਾਉਣੀ, ਉਹ ਵੀ ਨਾ ਤਿਆਰ ਤਿਆਰ ਕਰਵਾ ਸਕਦੇ ਹੋ। ਤੇ ਸਕਰੀਨ ਤੇ ਤੁਹਾਨੂੰ ਨੰਬਰ ਦੇਤਾ ਤੇ ਮੈਂ ਤੁਹਾਨੂੰ ਦੱਸਤਾ ਵੀ ਸਦਰ ਬਾਜ਼ਾਰ 'ਚ ਇਹਨਾਂ ਦੀ ਦੁਕਾਨ ਆ। ਬਾਕੀ ਕਾਰਡ ਤੁਹਾਡੇ ਨਾਲ ਸ਼ੇਅਰ ਕਰ ਦੂੰਗਾ ਉਹਨਾਂ ਦਾ ਮੈਂ। ਤੇ ਆਹ ਇਹਨਾਂ ਦਾ ਕਾਰਡ ਆ। ਲਓ ਜੀ, ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗਿਆ, ਲਾਈਕ, ਸ਼ੇਅਰ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ 'ਚ। ਤੁਹਾਡਾ ਸਾਰਿਆਂ ਦੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।